ਬਾਲਾ ਜੀ ਭਾਈ ਮਰਦਾਨਾ ਜੀ ਜਿਸ ਵੇਲੇ ਸਤਿਗੁਰਾਂ ਦਾ ਸਾਥ ਛੱਡ ਗਿਆ ਭਾਈ ਮਰਦਾਨਾ ਜੀ ਤੇ ਗੁਰੂ ਸਾਹਿਬ ਜੀ ਦਾ ਸਾਥ ਦੇਣ ਵਾਲੇ ਦੋ ਸਿੱਖ ਇੱਕ ਨੂੰ ਸਤਿਗੁਰ ਜੀ ਨੇ ਗੁਰਤਾ ਗੱਦੀ ਬਖਸ਼ਿਸ਼ ਕੀਤੀ ਤਨਤਨ ਸਾਹਿਬ ਸ੍ਰੀ ਗੁਰੂ ਅੰਗਦ ਦੇ ਪਾਤਸ਼ਾਹ ਜੀ ਨੂੰ ਦੂਸਰੇ ਤਨਤਨ ਬਾਬਾ ਬੁੱਢਾ ਜੀ ਨੂੰ ਇਸ ਦੁਨੀਆ ਦਾ ਸਭ ਤੋਂ ਵੱਡਾ ਮਹਾਨ ਸਿੱਖ ਹੋਣ ਦਾ ਬਰਕਤ ਜਿਸ ਕੀਤਾ ਭਾਈ ਅੱਜ ਵੀ ਜਿਨ੍ਹਾਂ ਨੇ ਗੁਰੂ ਦੇ ਦਰਸ਼ਨ ਕਰਨੇ ਉਹ ਪਵਿੱਤਰ ਗੁਰਵਾਨੀ ਦੇ ਵਿੱਚ ਸਮੋ ਕੇ ਰਹਿੰਦੇ ਹਨ ਇਹ ਉਸ ਸਥਾਨ ਨੂੰ ਸੰਮਖੋਈਏ ਜਿਹਨੂੰ ਅੱਜ ਤੋੜਨ ਦਾ ਬਹੁਤ ਵੱਡਾ ਯਤਨ ਕੀਤਾ ਜਾ ਰਿਹਾ ਹੈ ਅੱਜ ਉਸ ਭਾਗਾ ਸਮਾਂ ਜਦੋਂ ਗੁਰੂ ਨੇ ਮਹਾਨ ਕਿਰਪਾ ਕਰਕੇ ਆਪਣੇ ਅਨ ਸੇਵਾਦਾਰ ਜਿਨ੍ਹਾਂ ਨੂੰ ਸਤਗੁਰੂ ਜੀ ਨੇ ਬਹੁਤ ਵੱਡਾ ਮਾਣ ਬਖਸ਼ਿਸ਼ ਕੀਤਾ ਧੰਨ ਧੰਨ ਬਾਬਾ ਬੁੱਢਾ ਜੀ ਦੇ ਸਥਾਨ ਬੀੜ ਸਾਹਿਬ ਇਸ ਮੌਕੇ ਦੇ ਉੱਤੇ ਜਿਹੜੀ ਸਾਡੀ ਪ੍ਰਾਤਨ ਮਰਿਆਦਾ ਚੱਲੀ ਆਉਂਦੀ ਕਿ ਉਸ ਵੇਲੇ ਮਾਤਾ ਗੰਗਾ ਜੀ ਜਿਨ੍ਹਾਂ ਨੇ ਇਸ ਸਥਾਨ ਤੇ ਆ ਕੇ ਬਾਬਾ ਜੀ ਦੇ ਗੁਰੂ ਸਾਹਿਬ ਜੀ ਦੇ ਬਚਨ ਅਨੁਸਾਰ ਆ ਕੇ ਅਰਦਾਸ ਕਰਨ ਵਾਸਤੇ ਬਾਬਾ ਜੀ ਨੂੰ ਬੇਨਤੀ ਕੀਤੀ ਸਤਗੁਰਾਂ ਨੇ ਉਹ ਅਰਦਾਸ ਸੰਪੂਰਨ ਕੀਤੀ ਇਹ ਤਿੰਨ ਰੋਜਾ ਜਿਹੜਾ ਇੱਥੇ ਜੋੜ ਮੇਲਾ ਮੈਂ ਸਮਝਦਾ ਗੁਰੂ ਕਾਲ ਤੋਂ ਬਾਅਦ ਗੁਰੂ ਅਸਥਾਨਾਂ ਦੇ ਜੋੜ ਮੇਲਿਆਂ ਤੋਂ ਬਾਅਦ ਮੈਂ ਸਵੇਰੇ ਆਪ 2 ਕਿਲੋਮੀਟਰ ਤੁਰ ਕੇ ਆਇਆ ਗੱਡੀ 'ਚ ਆਇਆ ਨਹੀਂ ਜਾ ਗਿਆ ਸੋ ਮੈਂ ਜਿੱਥੇ ਕਾਮਨਾ ਕਰਦਾ ਕਿ ਗੁਰੂ ਨਾਨਕ ਦੇ ਪਾਤਸ਼ਾਹ ਜੀ ਦੋ ਅਨਨ ਸਿੱਖ ਸੀ ਭਾਈ ਬਾਲਾ ਜੀ ਭਾਈ ਮਰਦਾਨਾ ਜੀ ਜਿਸ ਵੇਲੇ ਸਤਗੁਰਾਂ ਦਾ ਸਾਥ ਛੱਡ ਗਏ ਆ ਭਾਈ ਮਰਦਾਨਾ ਜੀ ਤੇ ਗੁਰੂ ਸਾਹਿਬ ਜੀ ਦਾ ਸਾਥ ਦੇਣ ਵਾਲੇ ਦੋ ਸਿੱਖ ਇੱਕ ਨੂੰ ਸਤਗੁਰ ਜੀ ਨੇ ਗੁਰਤਾ ਗੱਦੀ ਬਖਸ਼ਿਸ਼ ਕੀਤੀ ਤਨਤਨ ਸਾਹਿਬ ਸ੍ਰੀ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਨੂੰ ਦੂਸਰੇ ਤਨਤਨ ਬਾਬਾ ਬੁੱਢਾ ਜੀ ਨੂੰ ਇਸ ਦੁਨੀਆ ਦਾ ਸਭ ਤੋਂ ਵੱਡਾ ਮਹਾਨ ਸਿੱਖ ਹੋਣ ਦਾ ਬਾਰ ਬਾਰ ਚੇਚ ਕੀਤਾ ਔਰ ਮੈਂ ਕਈ ਵਾਰੀ ਸੋਚਦਾ ਗੁਰੂ ਪੰਜਮ ਪਾਤਸ਼ਾਹ ਨੇ ਕਿੰਡੀ ਵੱਡੀ ਕਿਰਪਾ ਕੀਤੀ ਉਹਨਾਂ ਦੇ ਹਿੱਸੇ ਵੀ ਦੋ ਸਿੱਖ ਆਏ ਭਾਈ ਗਰਦਾਸ ਜੀ ਤੇ ਧੰਨ ਧੰਨ ਬਾਬਾ ਬੁੱਢਾ ਜੀ ਭਾਈ ਜਸਵੰਤ ਸਿੰਘ ਜੀ ਪਰਵਾਨਾ ਬੈਠੇ ਸਿੱਖ ਫੰਤ ਦੇ ਮਾਰਤੰਡ ਜਿਨ੍ਹਾਂ ਤੇ ਸਤਿਗੁਰੂ ਜੀ ਬੜੀ ਵੱਡੀ ਕਿਰਪਾ ਆ ਤੇ ਮੈਂ ਸੋਚਦਾ ਕਿ ਗੁਰੂ ਨਾਨਕ ਦੇ ਪਾਤਸ਼ਾਹ ਦੀ ਪੰਜਵੇਂ ਅਵਤਾਰ ਪੰਜਵੀਂ ਜੋਤ ਸਹਿਬ ਸ੍ਰੀ ਗੁਰੂ ਅਰਜਨ ਦੇ ਪਾਤਸ਼ਾਹ ਜੀ ਨੇ ਕਿੱਡਾ ਵੱਡਾ ਮਾਣ ਬਖਸ਼ ਕੀਤਾ ਦੋ ਗੁਰੂ ਕੇ ਸਿੱਖਾਂ ਨੂੰ ਭਾਈ ਗੁਰਦਾਸ ਜੀ ਦੀ ਕਲਮ ਆਪਣੀ ਰਸਮਾ ਰਸਨਾ ਭਾਈ ਗੁਰਦਾਸ ਜੀ ਦੀ ਕਲਮ ਥਾਣੀ ਆਪਣੇ ਜਿਨ੍ਹਾਂ ਸਤਗੁਰ ਜੀ ਨੇ ਅਧਿਆਤਮਕ ਅਦਾ ਤਾਨ ਬਖਸ਼ਿਸ਼ ਕੀਤਾ। ਬਾਬਾ ਬੁੱਢਾ ਜੀ ਨੂੰ ਕਿੱਡਾ ਵੱਡਾ ਮਾਣ ਬਖਸ਼ਿਸ਼ ਕੀਤਾ। ਆਪ ਸਤਗੁਰ ਜੀ ਗੁਰਬਾਣੀ ਦੇ ਰਚੇਤਾ ਆਪ ਗੁਰੂ ਦੇ ਸਨਮੁਖ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੇ ਸਨਮੁਖ ਤੇ ਬਾਬਾ ਬੁੱਢਾ ਜੀ ਨੂੰ ਇਹ ਮਾਣ ਬਖਸ਼ਿਸ਼ ਕੀਤਾ। ਉਹੋ ਹੀ ਅਧਿਆਤਮਕ ਅਦਾ ਤਰ ਜਿਹੜਾ ਗੁਰੂ ਪੰਜਮ ਪਾਤਸ਼ਾਹ ਸੀ ਉਹ ਪ੍ਰਗਟ ਕੀਤਾ ਬਾਬਾ ਬੁੱਢਾ ਜੀ ਰਾਹੀਂ। ਇਹੋ ਹੀ ਸਤਗੁਰ ਜੀ ਨੇ ਸਾਨੂੰ ਅੱਜ ਵੀ ਇਹ ਪ੍ਰਥਾ ਬਾਕਿਸ਼ ਕੀਤੀ ਆ ਬਾਣੀ ਗੁਰੂ ਗੁਰੂ ਹੈ ਬਾਣੀ ਵਿੱਚ ਬਾਣੀ ਅਮਰਤ ਸਾਰੇ ਗੁਰਵਾਣੀ ਕਹੇ ਸੇਵਕ ਜਨ ਮੰਨੇ ਫਿਰ ਪ੍ਰਤੱਖ ਗੁਰੂ ਨਸਾਰੇ ਭਾਈ ਅੱਜ ਵੀ ਜਿਨ੍ਹਾਂ ਨੇ ਗੁਰੂ ਦੇ ਦਰਸ਼ਨ ਕਰਨੇ ਉਹ ਪਵਿੱਤਰ ਗੁਰਵਾਣੀ ਦੇ ਵਿੱਚ ਸਮੋਏ ਰਹਿੰਦੇ ਸੋ ਪਾਤਸ਼ਾਹ ਜੀ ਕਿਰਪਾ ਕਰਨ ਦੇਖੋ ਕਿੰਨਾ ਵੱਡਾ ਹੋਣੀ ਸਿੰਘ ਸਾਹਿਬ ਤੁਹਾਡੇ ਨਾਲ ਉਹ ਬਚਨ ਕਰਕੇ ਗਏ ਕਿ ਗੁਰੂ ਪੰਜਮ ਪਾਤਸ਼ਾਹ ਦੇਨ ਦੁਨੀਆ ਦੇ ਮਾਲਕ ਲੋਕਾਂ ਨੂੰ ਵਾਰ ਦੇ ਰਹੇ ਪਰ ਆਪਣੇ ਸਿੱਖ ਨੂੰ ਮਹੱਤਵ ਦੇਣਾ ਸੀ ਆਪਣੇ ਸਿੱਖ ਨੂੰ ਇਹ ਮਾਣ ਬਖਸ਼ਿਸ਼ ਕਰਨਾ ਸੀ ਆਓ ਸਾਰੇ ਆਪਾਂ ਯਤਨ ਕਰੀਏ ਕਿ ਗੁਰੂ ਬਾਬਾ ਬੁੱਢਾ ਜੀ ਨੇ ਉਸ ਮਹਾਨ ਮਹਾਬਲੀ ਤੰਤਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੂੰ ਦੋ ਸ੍ਰੀ ਸਾਹਿਬ ਪਹਿਨਾ ਕੇ ਦੋ ਪਵਿੱਤਰ ਸਰੂਪ ਤੇ ਦੋ ਪਵਿੱਤਰ ਸਿਧਾਂਤ ਬਖਸ਼ਿਸ਼ ਕੀਤੇ ਸੀ ਮੀਰੀ ਤੇ ਪੀਰੀ ਦਾ ਸਿਧਾਂਤ ਆਓ ਸਾਰੇ ਕਹਿਣ ਨੂੰ ਨਹੀਂ ਕਹਿਣਾ ਕਿ ਅਸੀਂ ਕਾਲ ਤਖ ਦੇ ਸਨਮੁਖ ਹਾਂ ਸਿਧਾਂਤ ਨੂੰ ਪਰਣਾਏ ਉਸ ਅਸਥਾਨ ਨੂੰ ਸਨਮਖੋਈਏ ਜਿਹਨੂੰ ਅੱਜ ਤੋੜਨ ਦਾ ਬਹੁਤ ਵੱਡਾ ਯਤਨ ਕੀਤਾ ਜਾ ਰਿਹਾ ਧੰਨ ਧੰਨ ਬਾਬਾ ਬੁੱਢਾ ਜੀ ਨੇ ਕਿੱਡੀ ਵੱਡੀ ਕਿਰਪਾ ਕਰਕੇ ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੂੰ ਇਹ ਸਾਰੀਆਂ ਬਖਸ਼ੀਆਂ ਗੁਰੂ ਨਾਨਕ ਦੇ ਪਾਤਸ਼ਾਹ ਦੇ ਘਰੋਂ ਬਖਸ਼ਿਸ਼ ਕੀਤੀਆਂ ਮੈਂ ਕਿਉਂਕਿ ਬੋਲਣਾ ਚਾਹੁੰਦਾ ਸੀ ਮੈਂ ਗਾਂ ਜਾਣਾ ਮੈਂ ਅਚੇਚੇ ਤੌਰ ਤੇ ਧੰਨਵਾਦ ਕਰਦਾ ਭਾਈ ਜਸਵੰਤ ਸਿੰਘ ਜੀ ਪਰਵਾਨਾ ਜਦੋਂ ਕਥਾ ਕਰਦੇ ਆ ਫੇ ਜਾਣ ਨੂੰ ਚਿਤ ਨਹੀਂ ਕਰਦਾ ਏਡੀ ਵੱਡੀ ਸਤਿਗੁਰਾਂ ਨੇ ਕਿਰਪਾ ਬਖਸ਼ਿਸ਼ ਕੀਤੀ ਸੋ ਉਹਨਾਂ ਨੇ ਤੁਹਾਡੇ ਦਰਸ਼ਨ ਕਰਨੇ ਆ ਸਿੰਘ ਸਾਹਿਬ ਭਾਈ ਅਮਰਜੀਤ ਸਿੰਘ ਜੀ ਗਿਆਨੀ ਅਮਰਜੀਤ ਸਿੰਘ ਜੀ ਸੱਚਖੰਡ ਸ਼੍ਰੀ ਦਰਬਾਰ ਸਾਹਿਬ ਜੀ ਦੇ ਹੈਡ ਗ੍ਰੰਥੀ ਉਹਨਾਂ ਦੇ ਨਾਲ ਅਰਦਾਸੀਆ ਸਿੰਘ ਉਹ ਵੀ ਹੁਣੇ ਤੁਹਾਡੇ ਨਾਲ ਬਚਨ ਸਾਂਝੇ ਕਰਕੇ ਗਏ ਮੇਰੇ ਵੀਰ ਸਰਦਾਰ ਅਲਵਿੰਦਰਪਾਲ ਸਿੰਘ ਜੀ ਪੱਖੋ ਕੇ ਜਿਹੜੇ ਪਹਿਲਾਂ ਆਪ ਵੀ ਪ੍ਰਧਾਨ ਰਹੇ ਭਾਈ ਮਨਜੀਤ ਸਿੰਘ ਜੀ ਮੈਂਬਰਸ਼ਿਪ ਨਹੀਂ ਗੁਰਦਰਾ ਪ੍ਰਬੰਧਕ ਕਮੇਟੀ ਔਰ ਅਚੇਚੇ ਤੌਰ ਤੇ ਉਹ ਮਹਾਨ ਸੰਪਰਦਾ ਬਾਬਾ ਵਿਧੀ ਚੰਦ ਦੀ ਮਹਾਨ ਸੰਪਰਦਾ ਜੇ ਸੰਪਰਦਾ ਦੇ ਮੁਖੀ ਨੂੰ ਇਹ ਮਾਨ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦਾ ਸਿੱਖ ਹੋਣ ਦਾ ਵਾਕਸ਼ ਹੋਇਆ ਮਾਨ ਉਹਨਾਂ ਸੰਪਰਦਾ ਵੱਲੋਂ ਬਾਬਾ ਚਾਰਨਜੀਤ ਸਿੰਘ ਜੀ ਬਾਬਾ ਬਤਾਰ ਸਿੰਘ ਜੀ ਵੱਲੋਂ ਬਾਬਾ ਨਿਹਾਲ ਸਿੰਘ ਜੀ ਤੇ ਸਮੁੱਚੇ ਤੌਰ ਤੇ ਸਾਰੇ ਕਾਰ ਸੇਵਾ ਵਾਲੇ ਮਹਾਪੁਰਸ਼ ਕਿਉਂਕਿ ਦੋ ਦਿਨ ਇਹ ਲਗਾਤਾਰ ਸੰਗਤਾਂ ਦੇ ਗੁਰਮਤਿ ਰਾਹੀਂ ਕਥਾ ਤੇ ਕੀਰਤਨ ਰਾਹੀਂ ਤੁਸੀਂ ਬਾਬਾ ਬੁੱਢਾ ਜੀ ਦੇ ਉਹ ਅਨਮੋਲ ਉਹਨਾਂ ਦੇ ਜੀਵਨ ਨਾਲ ਸੰਬੰਧਤ ਤੁਸੀਂ ਬਚਨ ਸਾਂਝੇ ਕਰਨੇ ਆਓ ਸਾਰੇ ਸੰਕਲਪ ਕਰੀਏ ਸਤਿਗੁਰ ਜੀ ਨੂੰ ਸਨਮੁਖ ਹੋਈਏ ਸਨਮੁਖ ਕਿਵੇਂ ਹੋਣਾ ਨਤ ਮਾਸਤਕ ਵੀ ਹੋਣਾ ਪਵਿੱਤਰ ਗੁਰਬਾਣੀ ਨੂੰ ਗਾਣ ਵੀ ਕਰਨਾ ਇਹ ਤੇ ਵਿਚਾਰ ਵੀ ਕਰੀਏ ਤੇ ਗੁਰੂ ਚਰਨਾਂ ਚ ਅਰਦਾਸ ਕਰੀਏ ਸਤਿਗੁਰ ਜੀ ਇਸ ਪਵਿੱਤਰ ਗੁਰਬਾਣੀ ਦੇ ਸਿਧਾਂਤ ਅਨਸਾਰ ਸਾਨੂੰ ਜੀਵਨ ਜਿਉਂ ਜਿੰਦ ਦੀ ਵੀ ਉਹ ਵੀ ਆਪਣੀ ਯੋਗਤ ਬਖਸ਼ਿਸ਼ ਕਰ ਫੇਰ ਦੁਬਾਰਾ ਤੋਂ ਸਾਰੀਆਂ ਸਮੁੱਚੀਆਂ ਸੰਗਤਾਂ ਦਾ ਜਿੱਥੋਂ ਕਿੱਥੋਂ ਪੰਜਾਬ ਚੋਂ ਨਹੀਂ ਪੂਰੇ ਮੁਲਕ ਚੋਂ ਦੇਸ਼ ਵਿਦੇਸ਼ ਚੋਂ ਤੁਸੀਂ ਚੱਲ ਕੇ ਆਉਣੇ ਇਸ ਜੋੜ ਮੇਲੇ ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ